ਇਹ ਲੱਗੀਆਂ ਪਈਆਂ ਸਾਰੀਆਂ ਮੂਲੀਆਂ, ਮੂਲੀਆਂ, ਧਨੀਆ, ਪਾਲਕ, ਸਾਗ, ਸਾਰਾ ਕੁਝ ਬਾਬੇ। ਖੇਤ ਆਏ ਪੱਠੇ ਲੈਣ, ਮੈਂ ਚੱਲ ਮੂਲੀ ਖਾ ਲਈ ਇੱਕ ਪੱਟ ਕੇ। ਆਹ ਨਜ਼ਾਰਾ ਖੇਤਾਂ ਦਾ ਪੰਜਾਬ ਦਾ ਬਾਈ। ਲੋਕੀ ਭੈਣ ਚੋ ਪੈਸੇ ਪਿੱਛੇ ਲੈ ਕੇ, ਪੈਸੇ ਲੈ ਕੇ ਜ਼ਮੀਨਾਂ ਵੇਚਣ ਦੇ, ਕਰੋੜਾਂ ਕਰੋੜਾਂ ਰੁਪਇਆ ਲੈ ਕੇ। ਇਹਦੀ ਵਰਗੀ ਰੀਸ ਨਹੀਂ, ਆਪਦੇ ਘਰ ਦੀ ਖੇਤ ਦੀ ਮੂਲੀ ਹੋਵੇ, ਸਾਗ ਹੋਵੇ, ਨਜ਼ਾਰਾ ਹੀ ਕੁਝ ਵੱਖਰਾ ਵਾ। ਤੇ ਲੋਕ ਪਤਾ ਨਹੀਂ ਭੈਣ ਚੋਦ ਪਾਗਲ ਹੋਏ ਮੇਰੇ ਸਾਲੇ, ਅੰਨ੍ਹੇ ਵਾਹ ਪੈਲੀਆਂ ਵੇਚੀ ਜਾਂਦੇ ਭੈਣ ਚੋਦ। ਜਿੱਥੇ ਕੋਈ ਬੰਦਾ ਚਾਰ ਪੈਸੇ ਵੱਧ ਦਿੰਦਾ ਵਾ, ਬਣਾਉਂਦੇ ਭੈਣ ਚੋਦ। ਉਹ ਵੇਖੋ ਭੈਣ ਚੋਦ ਕਮਲਿਓ ਲੋਕੋ, ਜਿਹੜਾ ਵੇਚਦਾ ਉਹਦੇ ਪੱਲੇ ਕੱਖ ਨਹੀਂ। ਗੱਲਾਂ ਸੱਚੀਆਂ ਕਹਿਣਾ ਵਾ, ਕਹਿੰਦੇ ਕੌੜੀਆਂ ਲੱਗਿਓ, ਕਿਵੇਂ ਲੱਗੇ, ਕਿਸੇ ਗੋਟੇ ਲੱਗੇ, ਕਿਸੇ ਗਿੱਟੇ ਲੱਗੇ, ਸਾਨੂੰ ਕੋਈ ਫਰਕ ਬੋਲਣਾ। ਆਪਣੀਆਂ ਜ਼ਮੀਨਾਂ ਵੇਚੀ ਜਾਂਦੇ ਆ ਸਾਲੇ ਮੇਰੇ। ਇਹ ਜਿਹੀ ਮੌਜ ਲੱਭਣੀ ਪੰਜਾਬ ਵਿੱਚੋਂ ਯਾਰ? ਤੇ ਭਈਆਂ ਨੇ ਰਾਜ ਕਰਨਾ ਭੈਣ ਚੋਦੋ, ਲਾ ਲਓ ਹਿਸਾਬ ਲਾ ਲਓ, ਭਈਆਂ ਨੇ ਰਾਜ ਕਰਨਾ ਤੁਹਾਡੇ ਭੈਣ ਦੇ ਨਾਲ। ਜ਼ਮੀਨਾਂ ਵੇਚ ਵੇਚ ਤੁਰੇ ਨੇ ਬਾਹਰ ਤੁਸੀਂ ਭੈਣ ਚੋ। ਇੱਥੇ ਪੰਜਾਬ ਦੇ ਵਿੱਚ ਇੰਨਾ ਕੰਮ ਆ ਯਾਰ, ਇੰਡੀਆ 'ਚ ਇੰਨਾ ਕੰਮ ਹੈ, ਇੱਥੇ ਜੋ ਮਰਜ਼ੀ ਕਰੋ। ਲੋਕ ਪਾਥੀਆਂ ਵੇਚਦੇ ਆ, ਕੋਈ ਕੀ ਵੇਚਦਾ, ਕੀ ਵੇਚਦਾ ਵਿਚਾਰੇ, ਹਨਾ ਯਾਰ। ਛੋਟੇ ਛੋਟੇ ਬਿਜ਼ਨਸ ਤੋਂ ਵੱਡੇ ਵੱਡੇ ਬਿਜ਼ਨਸ ਬਣੀ ਜਾਂਦੇ ਆ ਯਾਰ। ਇਸੇ ਕਰਕੇ ਜ਼ਮੀਨਾਂ ਨਾ ਵੇਚੋ। ਇਹ ਤੁਹਾਡੀ ਆਉਣ ਵਾਲੀ ਪੀੜ੍ਹੀ ਭੈਣ ਚੋ ਸਾਰੀ ਉਮਰ ਤਰਸੂਗੀ ਵੀ ਸਾਡੇ ਬਾਪ ਦਾਦੇ ਕੀ ਕਰ ਗਏ ਭੈਣ ਚੋ ਇੱਥੇ ਪੰਜਾਬ 'ਚ। ਇਹ ਨਹੀਂ ਪਤਾ ਭੈਣ ਚੋ ਬਿਹਾਰੀਆਂ ਦੀਆਂ ਸੱਟਾਂ ਹੋਣਗੀਆਂ ਸਾਰੀਆਂ ਇੱਥੋਂ। ਅਗਲੀ ਪੀੜ੍ਹੀ ਵੇਖੋ, ਲਿਖ ਕੇ ਲੈ ਲਿਓ ਇੱਥੇ। ਤੁਸੀਂ ਤਾਂ ਬਾਹਰ ਭੱਜੇ ਨੇ ਆ, ਉਹ ਉਹਨਾਂ ਨੇ ਬਾਹਰ ਠੋਕੂ ਹੋਣਾ ਆ ਕੇ, ਬਾਹਰੋਂ ਆ ਕੇ ਤੁਹਾਡੇ ਪੰਜਾਬ 'ਚ ਭਈਆਂ ਨੇ। ਉਹਨੇ ਘਰ ਵਾਲੀਆਂ ਤੁਹਾਡੀਆਂ ਸਾਰੀਆਂ ਉਹਨਾਂ ਨੇ ਚੋਦਣੀਆਂ ਆ ਕੇ, ਠੀਕ ਆ। ਇਸ ਕਰਕੇ ਜ਼ਮੀਨ ਆਪਦਾ ਇੱਥੇ ਰਹੋ, ਆਪਦਾ ਕੰਮਕਾਰ ਕਰੋ ਖੇਤਾਂ 'ਚ। ਨਹੀਂ ਕਰਨਾ, ਹੋਰ ਕੰਮ ਬਹੁਤ ਆ ਯਾਰ, ਪਾਥੀਆਂ, ਲੋਕੀ ਪਾਥੀਆਂ ਵੇਚਦੇ ਬਹੁਤ, ਛੋਟੇ ਛੋਟੇ ਬਿਜ਼ਨਸ ਕਰੋ ਆਪਦੇ। ਸਹੀ ਗੱਲ ਹੈ ਕਿ ਨਹੀਂ? ਤੇ ਬਾਈ ਗੱਲਾਂ ਸੱਚੀਆਂ ਕੌੜੀਆਂ ਲੱਗੀਆਂ ਹੋਣਗੀਆਂ, ਧੰਨਵਾਦ।